ਦੇਖ ਰਹੇ ਨੇ ਦਾਨੀ ਵੀ, ਤੁਹਾਡੀ ਜ਼ਰੂਰ ਮਦਦ ਕਰਨਗੇ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਮਾਤਾ, ਕੋਈ ਗੱਲ ਨਹੀਂ, ਇੰਨਾ ਕੋਈ ਗੱਲ ਨਹੀਂ। ਤੇ ਜਿੰਨੇ ਮੇਰੇ ਵੀਰ ਦੇਖਦੇ ਆ ਨਾ, ਜ਼ਰੂਰ ਸ਼ੇਅਰ ਕਰੋ। ਕੋਈ ਨਾ ਮਾਤਾ, ਕੋਈ ਨਾ, ਉਹ ਦੇਖਦੇ ਨੇ, ਤੁਹਾਡੀ ਜ਼ਰੂਰ ਮਦਦ ਕਰਨਗੇ। ਨਹੀਂ, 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 ਕੋਈ ਗੱਲ ਨਹੀਂ, ਇੰਨਾ ਨਹੀਂ ਰੋਣਾ ਹੈਗਾ ਤੁਸੀਂ, ਕਰਨਗੇ ਮਦਦ, ਤੁਹਾਡਾ ਘਰ ਦੁਬਾਰੇ ਬਣਾ ਕੇ ਦਵਾਂਗੇ ਆਪਾਂ। ਆਹ ਵੀਡੀਓ ਨਾ ਤੁਸੀਂ ਖੁਦ ਸ਼ੇਅਰ ਕਰ ਦੇਣੀ ਹੈ ਮਾਤਾ ਦਾ ਦੁੱਖ ਸੁਣ ਕੇ। ਮਾਤਾ, ਆ ਤੁਹਾਡੀ ਸੰਗਤ ਵੀਡੀਓ ਦੇਖ ਰਹੀ ਹੈ, ਇਹਨਾਂ ਨੇ ਤੁਹਾਡਾ ਸਾਰਾ ਰੈਣ ਬਸੇਰਾ ਬਣਾ ਕੇ ਦੇਣਾਗਾ। ਇਹ ਮਾਤਾ ਦਾ ਜਿਹੜਾ ਏਦਾਂ ਇਹਦੇ ਕਹਿਰ ਵਰਸਿਆ ਹੈ ਕੁਦਰਤ ਦਾ, ਤੁਸੀਂ ਆਪ ਸੁਣ ਲਓ। ਮਾਤਾ, ਕਿੰਨੇ ਪੁੱਤ ਸੀਗੇ ਤੁਹਾਡੇ?
ਬਾਈ, ਤਿੰਨ ਪੁੱਤ ਸੀਗੇ।
ਤਿੰਨ ਪੁੱਤ ਸੀਗੇ। ਤੇ ਕੀ ਹੋਇਆ ਸੀ ਉਹਨਾਂ ਨੂੰ?
ਟੀਬੀ ਦੀ ਬਿਮਾਰੀ ਹੋ ਗਈ।
ਟੀਬੀ ਦੀ ਬਿਮਾਰੀ ਹੋ ਗਈ। ਤੇ ਟੀਬੀ ਦੀ ਬਿਮਾਰੀ ਹੋ ਗਈ। ਤੇ ਮਾਤਾ, ਇਹ ਤੁਹਾਡਾ ਘਰ ਸਾਰਾ ਡਿੱਗ ਪਿਆ?
ਡਿੱਗ ਪਿਆ।
ਤੁਹਾਡੇ ਕੋਲ ਹੋਰ ਕੋਈ ਨਾ, ਤੁਹਾਡੇ ਘਰ ਦੇ ਮਰਦ ਵੀ ਨਹੀਂ ਹੈਗਾ ਕੋਈ?
ਕੋਈ ਨਹੀਂ ਹੈਗਾ।
ਕੋਈ ਵੀ। ਆਹ ਮਾਤਾ ਦੇ ਤੁਸੀਂ ਅੱਖਾਂ ਦੇ ਹੰਝੂ ਦੇਖ ਲਓ।
ਕੋਈ ਭੈਣ ਨਾ ਕੋਈ ਭਾਈ।
ਕੋਈ ਗੱਲ ਨਹੀਂ ਮਾਤਾ, ਉਹ ਦੇਖ ਰਹੇ ਨੇ ਸਾਰੇ ਤੇ ਜ਼ਰੂਰ ਮਦਦ ਕਰਨਗੇ। ਵਿਚਾਰੀ ਕੱਲੀ ਮਾਤਾ ਹੈਗੀ, ਦਾਦੀ ਹੈਗੀ, ਪੋਤੀ ਪਾਲ ਰਹੀ ਹੈਗੀ। ਤੇ ਇਹਦੇ ਅੱਖਾਂ ਦੇ ਹੰਝੂ ਵੀਰ ਜੀ ਤੁਸੀਂ ਪੂੰਝਣੇ ਨੇ, ਇਹ ਇੱਕ ਰੈਣ ਬਸੇਰਾ ਪਾ ਕੇ। ਜੇ ਅੱਜ ਜਿਹੜਾ ਦਰਦ ਲਈ ਬੈਠੇ ਆ, ਦਰਦ ਕਿੱਦਾਂ ਕਮ ਹੋਊਗਾ? ਅਗਰ ਇਸ ਦੇ ਉੱਪਰ ਇੱਕ ਕਮਰਾ ਤੇ ਰਸੋਈ ਬਾਥਰੂਮ ਪੈ ਜਾਊਗਾ, ਇਹ ਵਿਚਾਰੀ ਰਹਿ ਸਕਦੀ ਹੈਗੀ, ਨਹੀਂ ਤਾਂ ਇਹਦੇ ਵੀ ਆਸ ਮੁੱਕ ਚੁੱਕੇ ਗਏ ਪਹਿਲਾਂ। ਕੋਈ ਗੱਲ ਨਹੀਂ ਮਾਤਾ, ਉਹ ਦੇਖਦੇ ਨੇ ਤੇਰੀ, ਤੁਹਾਡੀ ਜ਼ਰੂਰ ਮਦਦ ਕਰਨੇ। ਹੌਸਲਾ ਨਾ ਛੱਡੋ, ਦਾਨੀ ਵੀਰਾਂ ਦਾ ਦਿਲ ਬਹੁਤ ਵੱਡਾ ਗਾ, ਉਹਨਾਂ ਤੁਹਾਨੂੰ ਜ਼ਰੂਰ ਪਵਾ ਦੇਣੀ ਹੈ ਛੱਤ, ਟੈਨਸ਼ਨ ਨਾ ਲਓ। ਤੇ ਜਾਨੀ ਵੀਰ ਜਿਹੜੇ ਦੇਖਦੇ ਨੇ, ਜ਼ਰੂਰ ਇਹਨਾਂ ਦੀ ਮਦਦ ਕਰੋ। ਤਿੰਨ ਪੁੱਤ ਖੋਹ ਲਏ, ਘਰ ਵਾਲੇ ਵੀ ਖੋਹ ਲਿਆ, ਪਿਓ ਵੀ ਖੋਹ ਲਿਆ, ਟੀਬੀ ਦੀ ਬਿਮਾਰੀ ਸੀ ਤੇ ਚੱਲਦੇ ਚੱਲਦੇ ਆ ਇਹਨਾਂ ਦਾ ਘਰ ਵੀ ਖੋਹ ਲਿਆ।
ਉਹਨਾਂ ਦਾ ਪਿਓ ਖੋਹ ਲਿਆ।
ਹੁਣ ਇਹਨਾਂ ਦਾ ਕੁਝ ਨਹੀਂ ਹੈਗਾ।
ਬੈਠਣ ਨੂੰ ਤਾਂ ਮੰਮੀ ਕਿਤੇ ਹੈ।
ਕੋਈ ਗੱਲ ਨਹੀਂ ਮਾਤਾ, ਉਹ ਦੇਖ ਰਹੇ ਨੇ ਦਾਨੀ ਵੀ, ਤੁਹਾਡੀ ਜ਼ਰੂਰ ਮਦਦ ਕਰਨਗੇ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਮਾਤਾ, ਕੋਈ ਗੱਲ ਨਹੀਂ, ਇੰਨਾ ਕੋਈ ਗੱਲ ਨਹੀਂ। ਤੇ ਜਿੰਨੇ ਮੇਰੇ ਵੀਰ ਦੇਖਦੇ ਆ ਨਾ, ਜ਼ਰੂਰ ਸ਼ੇਅਰ ਕਰੋ। ਕੋਈ ਨਾ ਮਾਤਾ, ਕੋਈ ਨਾ, ਉਹ ਦੇਖਦੇ ਨੇ, ਤੁਹਾਡੀ ਜ਼ਰੂਰ ਮਦਦ ਕਰਨਗੇ। ਨਹੀਂ, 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 ਕੋਈ ਗੱਲ ਨਹੀਂ, ਇੰਨਾ ਨਹੀਂ ਰੋਣਾ ਹੈਗਾ ਤੁਸੀਂ, ਕਰਨਗੇ ਮਦਦ, ਤੁਹਾਡਾ ਘਰ ਦੁਬਾਰੇ ਬਣਾ ਕੇ ਦਵਾਂਗੇ ਆਪਾਂ।